ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਵੋਟਰਾਂ ਸਪੋਰਟਰਾਂ ਦਾ, ਆਮ ਆਦਮੀ ਪਾਰਟੀ ਦੇ ਕੇਡਰ, ਰੀੜ੍ਹ ਦੀ ਹੱਡੀ ਸਾਡੇ ਆਗੂ ਸਾਹਿਬਾਨਾਂ ਦਾ, ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦਾ, ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਆਏ ਆ, ਡਾਇਰੈਕਟਰ ਸਾਹਿਬ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਅੱਜ ਦੇ ਇਸ ਇਕੱਠ ਨੂੰ ਵੇਖ ਕੇ, ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਮਕਰਨ ਤੇ ਖਡੂਰ ਸਾਹਿਬ ਆ, ਇਹ ਭਿੜਨਗੇ ਆਪਸ ਦੇ ਵਿੱਚ ਤੇ ਤੀਹ ਹਜ਼ਾਰ ਤੋਂ ਵੱਡੀ ਲੀਡ ਕੱਲੀ ਕੱਲੀ ਖਡੂਰ ਸਾਹਿਬ ਵਿਧਾਨ ਸਭਾ ਦੇ ਵਿੱਚੋਂ ਆਊਗੀ। ਬਾਕੀ ਜਿਹੜੀਆਂ ਸਾਡੀਆਂ ਵਿਧਾਨ ਸਭਾ ਨੌ ਦੀਆਂ ਨੌ, ਕਿਸੇ ਚੋਂ ਤੀਹ ਹਜ਼ਾਰ, ਕਿਸੇ ਤੋਂ ਵੀਹ ਹਜ਼ਾਰ, ਤੇ ਜਿਹੜੀ ਖਡੂਰ ਸਾਹਿਬ ਲੋਕ ਸਭਾ ਦੋ ਲੱਖ ਤੋਂ ਪਲੱਸ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਜਿੱਤੂਗੀ।
ਰਵਾਇਤੀ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭਦੇ ਪਏ ਜੀ।
ਵੇਖੋ, ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਜਿਹੜੇ ਦਿੱਤੇ ਇਹਨਾਂ ਨੇ, ਜਿਵੇਂ ਡਿੰਪਾ ਜੀ ਦੀ ਤੁਸੀਂ ਵੀਡੀਓ ਵੇਖੀ ਆ, ਉਹ ਕਹਿੰਦੇ ਵੀ ਆਮ ਜਿਹਨੂੰ ਵੀ ਕਾਂਗਰਸ ਪਾਰਟੀ ਟਿਕਟ ਦਊ ਮੈਂ ਉਹਦੇ ਨਾਲ ਆ। ਵੇਖੋ, ਇਸ ਤਰ੍ਹਾਂ ਨਹੀਂ ਲਾੜਾ ਕਹਿੰਦਾ ਹੁੰਦਾ, ਜਿਹੜਾ ਲਾੜਾ ਵੇ ਹੁੰਦਾ ਮੈਂ ਜੰਜ ਮੈਂ ਲੈ ਕੇ ਜਾਊਂਗਾ, ਘੋੜੀ ਤੇ ਮੈਂ ਚੜੂੰਗਾ, ਵਹੁਟੀ ਮੈਂ ਵਿਆਹ ਕੇ ਲਿਆਊਂ। ਉਹ ਭੱਜਣ ਦੇ ਹੁੰਦੇ, ਜਿਹਨੂੰ ਮਰਜ਼ੀ ਵਹੁਟੀ ਦੇ ਦਿਓ, ਮੈਂ ਭੰਗੜਾ ਪਾ। ਸਾਢੇ ਚਾਰ ਸੌ ਸੀਟ ਖੜੂਗੀ। ਬੀਜੇਪੀ ਦੇ ਦਾਅਵੇ ਫੋਕਲੇ ਖੋਖਲੇ ਆ। ਲੋਕ ਅਰਵਿੰਦ ਕੇਜਰੀਵਾਲ ਨੂੰ, ਇੰਡੀਆ ਅਲਾਇੰਸ ਨੂੰ ਜਿਤਾਉਣਗੇ। ਜਿੰਨੇ ਜਿੰਨੇ ਧੱਕਾ ਕੀਤਾ ਆ, ਉਹਦੇ ਨਾਲ ਲੋਕਾਂ ਨੇ ਮੁੜ ਕੇ ਧੱਕਾ ਕੀਤਾ ਏ। ਉਹ ਲੋਕ ਨੇ ਜਿਨ੍ਹਾਂ ਪੰਜਾਬ ਤੇ ਦਿੱਲੀ ਦੇ ਵਿੱਚੋਂ ਵਾਰ-ਵਾਰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਭੇਜਿਆ। ਹੁਣ ਲੋਕ ਪੂਰੇ ਭਾਰਤ ਦੇ ਆਮ ਆਦਮੀ ਪਾਰਟੀ ਨੂੰ ਤੇ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਸਾਢੇ ਚਾਰ ਸੌ ਉਮੀਦਵਾਰ ਪੰਜ ਸੌ ਤਰਤਾਲੀ ਚੋਂ ਲੋਕ ਸਭਾ 'ਚ ਭੇਜਣਗੇ ਤੇ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਹੱਕ ਹਕੂਕ ਅਸੀਂ ਲੈ ਕੇ ਆਵਾਂਗੇ। ਧੰਨਵਾਦ।
ਸਰਪੰਚ, ਇੱਥੇ ਰੈਲੀ ਹੋ ਰਹੀ ਤੇ ਕੀ ਤੁਹਾਡਾ ਨਾਂ ਤੇ ਕਿਹੜਾ ਤੁਹਾਡਾ ਅਹੁਦਾ?
ਧੰਨਵਾਦ ਜੀ। ਮੈਂ Rajinder Singh Usman, chairman improvement trust Tarn Taran. ਇੱਥੇ ਅੱਜ ਪੂਰੀ ਲੋਕ ਸਭਾ ਜਿਹੜੀ ਆਪਣੇ ਖਡੂਰ ਸਾਹਿਬ ਹਲਕੇ ਤੋਂ ਜਿਹੜੇ ਉਮੀਦਵਾਰ ਨੇ ਆਪਣੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹ ਪਹੁੰਚ ਰਹੇ ਨੇ ਤੇ ਬੜੀ ਤੁਸੀਂ ਵੇਖ ਹੀ ਲਿਆ ਵਾ ਕਿ ਬੜੇ ਜੋਰਾਂ ਸ਼ੋਰਾਂ ਦੇ ਨਾਲ ਖਡੂਰ ਸਾਹਿਬ ਹਲਕੇ ਦੇ ਲੋਕ ਲਾਲਜੀਤ ਨੂੰ ਪਿਆਰ ਕਰਦੇ ਨੇ। ਸਾਡੇ ਹਰਮਨ ਪਿਆਰੇ ਜਿਹੜੇ ਐਮਐਲਏ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਨੂੰ ਵੀ ਪਿਆਰ ਕਰਦੇ ਨੇ। ਕੁਝ ਹੀ ਮਿੰਟਾਂ ਦੇ ਵਿੱਚ ਰੈਲੀ ਫੁੱਲ ਭਰੀ ਦਿਖੂਗੀ ਤੁਹਾਨੂੰ।
ਕਿੱਦਾਂ ਜਿਹੜੀ ਇਹ ਲੋਕ ਸਭਾ ਚ ਚੋਣਾਂ ਆ ਰਹੀਆਂ, ਵਿਰੋਧੀ ਪਾਰਟੀ ਕਿਸ ਤਰ੍ਹਾਂ ਜਾਪਦੇ ਤੁਹਾਨੂੰ?
ਹਾਂਜੀ, ਵਿਰੋਧੀ ਪਾਰਟੀ ਤੁਸੀਂ ਵੇਖ ਹੀ ਰਹੇ, ਵਿਰੋਧ ਵਿਰੋਧ ਚ ਆਉਣ ਵਾਲਾ ਹੈਗਾ ਹੀ ਕੋਈ ਨਹੀਂਗਾ ਸਾਡੇ ਕੈਂਡੀਡੇਟ ਦੇ ਸਾਹਮਣੇ। ਇਹਨਾਂ ਕੋਲ ਕੈਂਡੀਡੇਟ ਹੀ ਕੋਈ ਨਹੀਂ ਹੈਗਾ, ਨਾ ਕਾਂਗਰਸ ਕੋ, ਨਾ ਅਕਾਲੀ ਦਲ ਕੋ, ਨਾ ਬੀਜੇਪੀ ਕੋ। ਅਜੇ ਤੱਕ ਕੈਂਡੀਡੇਟ ਹੀ ਨਹੀਂ ਦੇ ਪਾਏ। ਲਾਲਜੀਤ ਤੋਂ ਡਰਦੇ ਨੇ ਸਾਰੇ। ਆਮ ਆਦਮੀ ਪਾਰਟੀ ਦਾ ਇਹਨਾਂ ਦੇ ਮਨ 'ਚ ਡਰ ਹੈ, ਇਹਨਾਂ ਕੋਲ ਕੈਂਡੀਡੇਟ ਹੀ ਨਹੀਂ ਆ ਰਿਹਾ। ਜਿਹੜਾ ਵੀ ਕੋਈ ਕੈਂਡੀਡੇਟ ਮਾੜਾ ਮੋਟਾ ਲੱਗਦਾ ਕਿ ਹਾਂ ਜੀ ਮੈਂ ਨਾ ਆਉਂਦਾ ਮਾੜਾ ਮੋਟ, ਉਹ ਵੀ ਗੋ ਬੈਕ ਹੋ ਜਾਂਦਾ।
ਕਿੱਦਾਂ ਦੇਖਦੇ ਜਿਹੜਾ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ, ਕੀ ਬੀਜੇਪੀ ਡਰਦੀ ਆ ਤੇ ਜਿਹੜੀ ਆਮ ਆਦਮੀ ਪਾਰਟੀ ਕੋਲ ਜਿਹੜੀ ਆ?
ਦੇਖੋ ਜੀ, ਡਰ ਹੀ ਆਮ ਆਦਮੀ ਪਾਰਟੀ ਦਾ, ਡਰ ਹੀ ਕੇਜਰੀਵਾਲ ਦਾ, ਡਰ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾ ਦਾ ਇਹਨਾਂ ਨੂੰ। ਇਹ ਕਦੀ ਈਡੀ ਪਵਾ ਦਿਓ, ਕਦੀ ਕੋਈ, ਕਦੀ ਕੋਈ, ਕੋਈ ਨਾ ਕੋਈ ਬਹਾਨਾ ਲੱਭ ਕੇ ਬੇਫਜ਼ੂਲ ਤੋਂ ਕੇਜਰੀਵਾਲ ਨੂੰ ਅੰਦਰ ਡੱਕਿਆ ਹੈ। ਉਹਨਾਂ ਕੋਲ ਕੋਈ ਵੀ ਇਹਨਾਂ ਕੋਲ ਪੁਖਤਾ ਪ੍ਰੂਫ ਨਹੀਂ ਹੈਗਾ।
ਜਿਸ ਤਰ੍ਹਾਂ ਕਿਸਾਨ ਬੀਜੇਪੀ ਦੀ ਵਿਰੋਧਤਾ ਕਰ ਰਹੇ ਆ, ਆਪਣੇ ਵੱਲੋਂ ਕੁਛ ਵਿਰੋਧਤਾ ਹੋਊਗੀ ਇਹਨਾਂ ਦੀ?
ਨਾ ਜੀ ਨਾ, ਆਪਣੇ ਆਪ ਜਿਹੜੇ ਕਿਸਾਨ ਨੇ ਉਹ ਸਾਡੇ ਨਾਲ ਨੇ, ਸਾਡੇ ਭਰਾ ਨੇ ਉਹ, ਅਸੀਂ ਉਹਨਾਂ ਦੇ ਨਾਲ ਖੜੇ ਆ। ਦੇਖੋ, ਜਿਹੜਾ ਮੁੰਡਾ ਸੀ ਆਪਣਾ ਅਰਸ਼, ਉਹਦੀ ਸ਼ਹੀਦੀ ਹੋਈ ਉੱਥੇ ਕਿਸਾਨ ਧਰਨੇ ਦੇ ਉੱਤੇ। ਸਰਕਾਰ ਨੇ ਇੱਕ ਤਾਂ ਉਹਨਾਂ ਦੀ ਮਾਲੀ ਸਹਾਇਤਾ ਕੀਤੀ, ਇੱਕ ਕਰੋੜ ਰੁਪਏ ਦਾ ਤਾਂ ਸ਼ਹੀਦੀ ਪੁਰਸਕਾਰ ਦੇ ਕੇ ਉਹਨਾਂ ਨੂੰ, ਤੇ ਨਾਲ ਹੀ ਉਹਨਾਂ ਦੀ ਭੈਣ ਨੂੰ ਛੋਟੀ ਨੂੰ ਇੱਕ ਨੂੰ ਸਰਕਾਰੀ ਨੌਕਰੀ। ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੇ ਕਿਸਾਨ ਸਾਡੇ ਨਾਲ ਖੜੇ ਆ।
ਵੋਟਰਾਂ ਸਪੋਰਟਰਾਂ ਨੂੰ ਕੀ ਸਪੋਰਟ ਕਰਨਾ ਚਾਹੁੰਦੇ, ਕੀ ਅ, ਸੰਦੇਸ਼ ਦੇਣਾ ਚਾਹੁੰਦੇ?
ਕੀ ਅਪੀਲ ਕਰਨੋਗੇ ਅੱਜ?
ਵੇਖੋ ਜੀ, ਵੋਟਰਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ, ਵੇਖੋ ਦੋ ਸਾਲ ਦੇ ਆਮ ਆਦਮੀ ਪਾਰਟੀ ਦੇ ਕੰਮ ਵੇਖੋ ਤੇ ਗਾਂਹ ਵੀ ਆਉਣ ਵਾਲੇ ਤਿੰਨ ਸਾਲ ਨੇ ਸਾਡੇ। ਜੇ ਅਸੀਂ ਲੋਕ ਸਭਾ ਤੋਂ ਲਾਲਜੀਤ ਭੁੱਲਰ ਨੂੰ ਜਿਤਾ ਕੇ ਭੇਜਾਂਗੇ ਤੇ ਸਾਡੀ ਆਵਾਜ਼ ਲੋਕ ਸਭਾ ਦੇ ਵਿੱਚ ਵੀ ਬੁਲੰਦ ਹੋਊ।
ਲੋਕਾਂ 'ਚ ਵਿਚਰਦੇ ਜੇ, ਕੀ ਮੁੱਦੇ ਨੂੰ ਲੈ ਕੇ ਜਿਹੜੀ ਹੈ ਵੋਟ ਮੰਗੀ ਜਾਊਗੀ?
ਨਹੀਂ, ਲੋਕ ਸਾਡੇ ਨਾਲ ਨੇ ਜੀ। ਅਸੀਂ ਮੈਂ ਪਹਿਲਾਂ ਹੀ ਕਹਿ ਰਿਹਾ, ਮੁੱਦੇ ਸਾਡੇ ਕੋਲ ਬਿਜਲੀ ਦਾ ਬਿੱਲ ਅਸੀਂ ਜ਼ੀਰੋ ਆ ਰਿਹਾ ਹੈ, ਠੀਕ ਹੈ ਜੀ। ਹੋਰ ਵੀ ਕਿੰਨੇ ਹਸਪਤਾਲਾਂ ਦੇ ਵਿੱਚ ਸੁਵਿਧਾ ਨੇ, ਮੁਹੱਲਾ ਕਲੀਨਿਕ ਨਵੇਂ ਖੋਲ੍ਹੇ ਜਾ ਰਹੇ ਨੇ ਤੇ ਹੋਰ ਵੀ ਬਤਾਲੀ ਹਜ਼ਾਰ ਦੇ ਕਰੀਬ ਘੱਟੋ ਘੱਟ ਸਰਕਾਰੀ ਨੌਕਰੀ ਦੇ ਚੁੱਕੇ ਆ। ਸਾਡੇ ਕੋਲ ਤੇ ਮੁੱਦੇ ਬੜੇ ਆ, ਅਸੀਂ ਲੋਕਾਂ 'ਚ ਜਾ ਵੀ ਰਹੇ ਆ, ਲੋਕ ਸਾਨੂੰ ਕਹਿ ਵੀ ਰਹੇ ਆ ਕਿ ਨਹੀਂ, ਤੁਸੀਂ ਕੰਮ ਬਹੁਤ ਵਧੀਆ ਕੀਤਾ।
ਉਹ ਕੀ ਮੀਟਿੰਗ ਹੋ ਰਹੀ ਆ?
ਅ, ਇਹ ਸਾਡੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਤੇ ਉਹਦੇ ਸਬੰਧ ਦੇ ਵਿੱਚ ਮੀਟਿੰਗ ਹੋ ਰਹੀ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਹਲਕਾ ਖਡੂਰ ਸਾਹਿਬ ਤੋਂ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਉਮੀਦਵਾਰ ਨੇ, ਤੇ ਉਹਨਾਂ ਨੂੰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇੱਥੋਂ ਜਿਤਾਵਾਂਗੇ। ਤੇ ਅੱਜ ਪੂਰੇ ਜਿੰਨੇ ਸਾਡੇ ਹਲਕੇ ਦੇ ਵਰਕਰ ਸਾਹਿਬਾਨ ਨੇ, ਸਾਰਿਆਂ ਨੂੰ ਸੱਦਾ ਦਿੱਤਾ ਹੈ ਖੁੱਲ੍ਹਾ ਕਿ ਆਓ ਆਪਾਂ ਵਿਚਾਰ ਚਰਚਾ ਕਰੀਏ।
ਵੋਟਰਾਂ ਸਪੋਰਟਰਾਂ ਨੂੰ ਕੀ ਸਪੋਰਟ ਦੇਣਾ ਚਾਹੁੰਦੇ ਜੀ, ਕੀ ਕਹਿਣਾ ਚਾਹੁੰਦੇ ਜੀ?
ਬਸ ਇਹੀ ਕਿ ਤੁਸੀਂ ਸਾਨੂੰ ਪਿਆਰ ਬਖਸ਼ਿਆ ਸੀ ਤਾਂ ਮੈਨੂੰ ਪਿਛਲੀ ਵਾਰ ਐਮ ਐਲ ਏ ਬਣਾਇਆ ਤੁਸੀਂ ਵੋਟਾਂ ਪਾ ਕੇ, ਤਾਂ ਮੈਂ ਵੀ ਦੋ ਸਾਲ ਤੁਹਾਡੇ ਨਿੱਜੀ ਕੰਮ ਹੋਏ, ਪਿੰਡਾਂ ਦੇ ਕੰਮ ਹੋਏ, ਦਿਲ ਖੋਲ੍ਹ ਕੇ ਕੀਤੇ ਆ, ਤੇ ਤੁਸੀਂ ਤਗੜੇ ਹੋ ਕੇ ਜਿਹੜਾ ਉਹ ਹੁਣ ਸਪੋਰਟ ਕਰੋ।
ਕਿਹੜੇ ਮੁੱਦੇ ਨਾਲ ਵੋਟ ਲਓਗੇ ਐਤਕੀ?
ਮੁੱਦੇ ਸਾਰੇ ਹੀ ਸਾਡੇ ਨੇ, ਕੰਮ ਹੀ ਸਾਰੇ ਅਸੀਂ ਸਹੀ ਕਰਨ ਡਏ ਆ। ਲੋਕਾਂ ਨੂੰ ਪਤਾ ਹੈ, ਜਿਵੇਂ ਆ ਬਿਜਲੀ ਜਿਹੜੀ ਹੈ ਉਹ ਆ ਸਰਕਾਰ ਨੇ ਇੱਕ ਵੱਡੀ ਸਹੂਲਤ ਦਿੱਤੀ ਹੈ, ਛੇ ਸੌ ਯੂਨਿਟ ਦੀ ਦਿੱਤੀ ਆ। ਆ ਸੜਕਾਂ ਵੇਖੋ, ਆਪਣੇ ਹਲਕੇ ਦੇ ਵਿੱਚ ਸਿਰਫ ਪੰਜ ਛੇ ਸੜਕਾਂ ਟੁੱਟੀਆਂ ਰਹਿ ਗਈਆਂ, ਸਾਰੀਆਂ ਤਕਰੀਬਨ ਸੜਕਾਂ ਆਪਾਂ ਬਣਾ ਦਿੱਤੀਆਂ ਵਾ। ਤੇ ਇਵੇਂ ਹੀ ਤੁਸੀਂ ਲਾਓ ਆਹ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਸੀ, ਉਹ ਸਾਰੇ ਜਿਹੜੇ ਬਹਾਲ ਕਰਤੇ ਆ। ਸੋ ਬੜੇ ਮੁੱਦੇ ਨੇ। ਸਿੱਖਿਆ ਦਾ ਮੁੱਦਾ ਹੈ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਇੱਕ ਜਿਨ੍ਹਾਂ ਵੱਲ ਕਿਸੇ ਨੇ ਕਦੇ ਧਿਆਨ ਹੀ ਨਹੀਂ ਦਿੱਤਾ, ਤੇ ਹਸਪਤਾਲ ਚੰਗੇ ਕਰ ਰਹੇ ਹਾਂ, ਮੁਹੱਲਾ ਕਲੀਨਿਕ ਬਣਾ ਰਹੇ ਹਾਂ। ਸੋ ਹਰ ਪੱਖੋਂ ਜਨਤਾ ਨੂੰ ਜਿਹੜੀ ਸਹੂਲਤ ਸਹੂਲਤਾਂ ਜਿਹੜੀਆਂ ਦਿੱਤੀ।
ਜਿਹੜੀ ਆ- ਜਿਹੜੀ ਆਮ ਪਾਰਟੀ ਦੇ ਕ- ਲੀਡਰਾਂ ਨੂੰ ਅ, ਭਾਜਪਾ ਵੱਲੋਂ ਜਾਂ ਕੇਂਦਰ ਸਰਕਾਰ ਈਡੀ ਵੱਲੋਂ ਗ੍ਰਿਫਤਾਰ ਕੀਤੇ, ਉਹ ਕਿਸ ਤਰ੍ਹਾਂ ਦੀ ਵੇਂਦੇ ਜੇ?
ਕਿੱਦਾਂ ਵੇਖਦੇ ਜੀ?
ਆ ਦੇਖੋ, ਗੱਲ ਇਹ ਆ ਕਿ ਚਲੋ ਬਾਕੀ ਗੱਲਾਂ ਤਾਂ ਬਾਅਦ ਦੀਆਂ ਵਾ, ਪਰ ਜੇ ਇਲੈਕਸ਼ਨਾਂ ਦੇ ਵੇਲੇ ਕਿਸੇ ਨੂੰ ਫੜਿਆ ਜਾਂਦਾ ਤੇ ਤਾਂ ਸਿੱਧਾ ਹੀ ਸਮਝ ਆਉਂਦੀ ਲੋਕਾਂ ਨੂੰ ਵੀ ਇਹ ਰਾਜਨੀਤਿਕ ਭਾਵਨਾ ਦੇ ਨਾਲ, ਗਲਤ ਭਾਵਨਾ ਨਾਲ ਉਹਨੂੰ ਅਰੈਸਟ ਕੀਤਾ ਗਿਆ। ਬਾਕੀ ਇਮਾਨਦਾਰ ਪਾਰਟੀ ਇਹਦਾ ਇੱਕ ਇੱਕ ਨੇਤਾ ਇਮਾਨਦਾਰ ਆ ਤੇ ਭ੍ਰਿਸ਼ਟਾਚਾਰ ਦੇ ਨੂੰ ਖਤਮ ਕਰਨ ਲਈ ਤੇ ਇਹਦਾ ਜਨਮ ਹੋਇਆ। ਸੋ ਸਾਡਾ ਕਦੇ ਵੀ ਕੋਈ ਨੇਤਾ ਦਾਗੀ ਨਹੀਂ ਹੋਊ।
ਭਾਜਪਾ ਕਿਤੇ ਹਾਰ ਦੇ ਕਾਰਨ ਨਹੀਂ ਉਹ ਗ੍ਰਿਫਤਾਰ ਕਰ ਰਹੀ ਬੰਦੇ?
ਨਹੀਂ, ਹਾਰ ਦੀ ਕਾਰ ਨਹੀਂ ਆ, ਉਹ ਤੇ ਸਾਰੇ ਲੋਕਾਂ ਨੂੰ ਹੀ ਪਤਾ ਕਿ ਮੋਦੀ ਜਿਹੜਾ ਘਬਰਾ ਗਿਆ ਵਾ ਤੇ ਤਾਂ ਹੀ ਉਹ ਈਡੀ ਨੂੰ ਅੱਗੇ ਕੀਤਾ ਵਾ। ਤੇ ਇਹ ਜਿਹੜਾ ਅਰਵਿੰਦ ਕੇਜਰੀਵਾਲ ਨਾਲ ਹੋਇਆ, ਇਹ ਕਰਕੇ ਨਰਿੰਦਰ ਮੋਦੀ ਨੇ ਬਹੁਤ ਵੱਡੀ ਗਲਤੀ ਕਰ।